BBN network Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਤੇ ਮੈਂ ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ। ਤਾਂ ਜਿੱਦਾਂ ਕਿ ਜਦੋਂ ਸਕੂਲ 'ਚ ਹੁੰਨੇ ਆ ਤਾਂ ਲੱਗਦਾ ਹੁੰਦਾਗਾ ਕਿ ਯਾਰ, ਕਦੋਂ ਸਕੂਲ ਦੀ ਪੜ੍ਹਾਈ ਖਤਮ ਹੋਊ ਤੇ ਕਦੋਂ ਕਾਲਜ ਲਾਈਫ 'ਚ ਜਾਵਾਂਗੇ। ਪਰ ਜਦੋਂ ਕਾਲਜ ਲਾਈਫ 'ਚ ਚਲੇ ਜਾਂਦੇ ਆ ਤਾਂ ਫਿਰ ਹੁੰਦਾਗਾ ਕਿ ਇਸ ਨਾਲੋਂ ਤਾਂ ਵਧੀਆ ਸਕੂਲ ਹੀ ਸੀ, ਸਕੂਲ ਦੀ ਲਾਈਫ ਹੀ ਜਿਹੜੀ ਉਹ ਬਹੁਤ ਵਧੀਆ ਸੀ। ਤਾਂ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੌਲਾ ਵਿਖੇ, ਜਿੱਥੋਂ ਕਿ ਅਸੀਂ ਵੀ ਉੱਥੋਂ ਪੜ੍ਹਾਈ ਕੀਤੀ ਹੈਗੀ ਤੇ ਜਦੋਂ ਅਸੀਂ ਪੜ੍ਹਾਈ ਕਰਦੇ ਸੀ ਤਾਂ ਉੱਥੋਂ ਦੇ ਸਕੂਲ ਦਾ ਸਿਸਟਮ ਸੀ ਜਿਹੜਾ ਉਹ ਬਹੁਤ ਹੀ ਅਲੱਗ ਸੀ। ਪਰ ਅੱਜ ਜਦੋਂ ਇੱਥੇ 3 ਸਾਲਾਂ ਬਾਅਦ ਪਹੁੰਚੇ ਹਾਂ ਤਾਂ ਦੇਖਿਆ ਕਿ ਸਕੂਲ ਦੀ ਸਾਰੀ ਨੁਹਾਰ ਹੀ ਬਦਲ ਚੁੱਕੀ ਆ। ਤਾਂ ਅੱਜ ਇੱਥੋਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਾਂਗੇ ਤੇ ਮੁੜ ਯਾਦਾਂ ਨੂੰ ਤਾਜ਼ਾ ਕਰਾਂਗੇ ਤੇ ਜਾਣਾਂਗੇ ਉਹਨਾਂ ਤੋਂ ਕਿ ਕਿੱਦਾਂ ਦੀਆਂ ਤਬਦੀਲੀਆਂ ਨੇ ਜਿਹੜੀਆਂ ਉਹ ਆਈਆਂ ਨੇ। ਤਾਂ ਆਓ ਕਰਦੇ ਹਾਂ ਗੱਲਬਾਤ। BBN network Punjab ਵੱਲੋਂ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਇੱਥੇ ਪਹੁੰਚ ਕੇ ਬੜੀ ਹੀ ਖੁਸ਼ੀ ਹੋਈ ਆ ਤੇ ਬਹੁਤ ਹੀ ਜ਼ਿਆਦਾ ਜਿਹੜਾ ਦੇਖਣ ਨੂੰ ਮਤਲਬ ਸਕੂਨ ਮਿਲਿਆ ਕਿ ਅੱਜ ਫੇਰ ਜਿੱਥੋਂ ਪੜ੍ਹ ਕੇ ਉੱਠੇ ਆ, ਉੱਥੇ ਸਕੂਲ ਦੇ ਵਿੱਚ ਮਿਲ ਆਉਣ ਦਾ ਮੌਕਾ ਮਿਲਿਆ। ਤੇ ਅੱਜ ਇਹ ਵੀ ਦੇਖ ਕੇ ਸਰ ਬੜੀ ਖੁਸ਼ੀ ਹੋਈ ਹੈ ਕਿ ਜਿਨ੍ਹਾਂ ਦੇ ਹੱਥਾਂ 'ਚੋਂ ਅਸੀਂ ਪੜ੍ਹ ਕੇ ਲੰਘੇ ਹੈਗੇ, ਜਿਨ੍ਹਾਂ ਨੇ ਸਾਡੇ ਭਵਿੱਖ ਨੂੰ ਉਜਵਲ ਬਣਾਇਆ ਤੇ ਉਹਨਾਂ ਦੇ ਹੱਥਾਂ ਵਿੱਚ ਹੀ ਅੱਜ ਸਕੂਲ ਦੀ ਬਾਗਡੋਰ ਆ ਗਈ। ਤੇ ਸਰ, ਜਿੱਦਾਂ ਕਿ ਜਿਨ੍ਹਾਂ ਨੇ ਸਾਡੇ ਭਵਿੱਖ ਨੂੰ ਉਜਵਲ ਬਣਾਇਆ ਤੇ ਉਹ ਹੋਰ ਵਿਦਿਆਰਥੀਆਂ ਦੇ ਭਵਿੱਖ ਨੂੰ ਵੀ ਉਜਵਲ ਬਣਾ ਰਹੇ ਆ। ਤੇ ਅੱਜ ਸਕੂਲ ਵਿੱਚ ਪਹੁੰਚੇ ਤੇ ਦੇਖਿਆ ਕਿ ਸਕੂਲ ਦੀ ਪੂਰੀ ਨੁਹਾਰ ਹੀ ਬਦਲ ਚੁੱਕੀ ਆ। ਤਾਂ ਸਰ, ਕੀ ਕੀ ਤਬਦੀਲੀਆਂ ਨੇ ਜਿਹੜੀਆਂ ਉਹ ਸਕੂਲ ਦੇ ਵਿੱਚ ਆਈਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ BBN network Punjab ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਕੂਲ ਦੀ ਚੋਣ ਕੀਤੀ ਹੈ। ਦੂਸਰਾ, ਸਕੂਲਾਂ ਦੇ ਵਿੱਚ ਤਬਦੀਲੀ ਇਕੱਲੇ ਇਸ ਸਕੂਲ 'ਚ ਹੀ ਨਹੀਂ ਆਈ, ਪੰਜਾਬ ਦੇ ਸਾਰੇ ਸਕੂਲਾਂ 'ਚ ਹੀ ਤਬਦੀਲੀ ਆਈ ਹੋਈ ਹੈ। ਪੰਜਾਬ ਸਰਕਾਰ ਦੀ ਵਿਸ਼ੇਸ਼ ਤਵੱਜੋ ਹੈ ਜਿਹੜੀ ਇਨਫਰਾਸਟ੍ਰਕਚਰ ਵੱਲ ਧਿਆਨ ਦਿੱਤਾ ਹੋਇਆ ਹੈ, ਤਾਂ ਕਿ ਜਿਹੜੇ ਬੱਚੇ ਹੈ ਸਮੇਂ ਦੇ ਹਾਣੀ ਬਣ ਸਕਣ ਤੇ ਸਮੇਂ ਦੇ ਅਨੁਸਾਰ ਜੋ ਸਮੇਂ ਦੀ ਲੋੜ ਹੈ ਉਹ ਸਿੱਖਿਆ, ਮਿਆਰੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾ ਸਕੇ।
ਸਰ, ਜਿਵੇਂ ਕਿ ਵੇਖਿਆ ਜਾਵੇ ਅੱਜ ਕੱਲ੍ਹ ਦੇ ਸਰਕਾਰੀ ਸਕੂਲ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਉੱਤੇ ਜਿਹੜਾ ਆਪਣਾ ਸਥਾਨ ਹਾਸਿਲ ਕਰ ਰਹੇ ਆ। ਜਿਵੇਂ ਕਿ ਵੇਖਿਆ ਜਾਵੇ ਸਰਕਾਰੀ ਸਕੂਲ ਵੀ ਹੁਣ ਕਨਵੈਂਟ ਸਕੂਲ ਦੀ ਤਰ੍ਹਾਂ ਹੀ ਬਣ ਰਹੇ ਹੈਗੇ ਤੇ ਪ੍ਰਾਈਵੇਟ ਸਕੂਲ ਦੇ ਬੱਚੇ ਜਿਹੜੇ ਹਟ ਕੇ ਸਰਕਾਰੀ ਸਕੂਲਾਂ ਦੇ ਵਿੱਚ ਆ ਜਿਹੜਾ ਉਹ ਆ ਰਹੇ ਨੇ, ਤਾਂ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਪਹਿਲਾਂ ਇੱਕ ਮਿੱਥ ਸੀ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ। ਹੁਣ ਜੋ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਨੇ, ਮੈਰਿਟ ਬੇਸ 'ਤੇ ਟੈਸਟ ਪਾਸ ਕਰਕੇ ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ। ਹਾਇਰ ਕੁਆਲੀਫਿਕੇਸ਼ਨ ਵਾਲੇ ਅਧਿਆਪਕ ਹੈ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਦੇ ਨੇ। ਤਾਂ ਪੇਰੈਂਟਸ ਜਦੋਂ ਪੜ੍ਹਾਈ ਦਾ ਜਿਹੜਾ ਸਟੈਂਡਰਡ ਵੇਖਦੇ ਹੈ, ਤਾਂ ਇਸ ਨੂੰ ਵੇਖਦੇ ਹੋਏ ਕੁਛ ਕੁ ਬੱਚੇ ਆ ਜਿਹੜੇ ਉਹ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲਾ ਲੈ ਲੈਂਦੇ।
ਸਰ, ਜੇਕਰ ਵੇਖਿਆ ਜਾਵੇ ਤਾਂ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀਆਂ ਘਾਟਾਂ ਨੇ ਜਿਹੜੀਆਂ ਉਹ ਹਜੇ ਵੀ ਸਕੂਲ ਦੇ ਵਿੱਚ ਪਈਆਂ ਨੇ? ਬਲਕਿ ਜੇ ਸਹੂਲਤਾਂ ਵੀ ਜੇਕਰ ਦੇਖੀਏ ਤਾਂ ਹੈ ਵੀ ਨੇ ਤੇ ਪਰ ਸਹੂਲਤਾਂ ਦੇ ਨਾਲ ਨਾਲ ਕੁਝ ਕੁ ਘਾਟਾਂ ਹੈਗੀਆਂ ਨੇ, ਤਾਂ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀਆਂ ਘਾਟਾਂ ਨੇ ਜਿਹੜੀਆਂ ਉਹ ਪੂਰੀਆਂ ਕਰਨ ਤਾਂ ਕਿ ਵਿਦਿਆਰਥੀਆਂ ਦੇ ਜੀਵਨ ਨੂੰ ਹੋਰ ਵਧੀਆ ਬਣਾਇਆ ਜਾ ਸਕੇ?
ਸਿੱਖਿਆ ਵਿਭਾਗ ਹੈ ਜਿਹੜਾ, ਇੱਕ ਬਹੁਤ ਵੱਡਾ ਵਿਭਾਗ ਹੈ। ਇਸ ਦੇ ਵਿੱਚ ਸਰਕਾਰ ਤਨਦੇਹੀ ਦੇ ਨਾਲ ਲੱਗੀ ਹੋਈ ਹੈ ਇਹਦੀਆਂ ਲੋੜਾਂ ਪੂਰੀਆਂ ਕਰਨ ਲਈ। ਫਿਰ ਵੀ ਸਕੂਲ ਮੁਖੀ ਜਾਂ ਕੁਛ ਕੁ ਸਕੂਲਾਂ ਦੇ ਵਿੱਚ ਜਿਹੜੀ ਟੀਚਿੰਗ ਸਟਾਫ ਦੀ ਘਾਟ ਹੈ, ਉਹ ਸਰਕਾਰ ਨੂੰ ਜ਼ਰੂਰ ਬੇਨਤੀ ਹੈ ਵੀ ਪਹਿਲ ਦੇ ਆਧਾਰ 'ਤੇ ਜਿਹੜਾ ਇਹਦੇ ਵੱਲ ਤਵੱਜੋ ਦਿੱਤੀ ਜਾਵੇ, ਤਾਂ ਜੋ ਸਰਕਾਰੀ ਸਕੂਲ ਨੇ ਜਿਹੜੇ ਸੱਚਮੁੱਚ ਹੀ ਵਿੱਦਿਆ ਦੇ ਕੇ ਬੱਚਿਆਂ ਨੂੰ ਪੰਜਾਬ ਦੀ ਸ਼ਾਨ ਬਣ ਸਕਣ।
ਸਰ, ਜਿਵੇਂ ਕਿ ਹੁਣ ਅਸੀਂ ਵੀ ਸਟੂਡੈਂਟ ਲਾਈਫ ਦੇ ਵਿੱਚ ਚੱਲ ਰਹੇ ਹੈਗੇ ਤੇ ਹਾਲਾਂਕਿ ਗ੍ਰੈਜੂਏਸ਼ਨ ਵੀ ਹੋ ਗਈ, ਚਲੋ ਹਨਾ, ਅੱਗੇ ਪੋਸਟ ਗ੍ਰੈਜੂਏਸ਼ਨ ਵੀ ਕਰਨੀ ਆ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿੱਦਾਂ ਅਸੀਂ ਸਕੂਲ ਨੂੰ ਯਾਦ ਕਰਦੇ ਹਾਂ ਤਾਂ ਤੁਹਾਡੇ ਵੀ ਕੀ ਸਕੂਲ ਦੇ ਪਲ ਆ ਜਿਹੜੇ ਉਹ ਚੇਤੇ ਆਉਂਦੇ ਨੇ?
ਬਿਲਕੁਲ ਜੀ, ਸਕੂਲ ਦਾ ਸਮਾਂ ਜਿਹੜਾ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦਾ ਉਹ ਕਦੇ ਵੀ ਨਹੀਂ ਭੁੱਲ ਸਕਦਾ। ਮੈਂ ਖੁਦ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਵਿਦਿਆਰਥੀ ਹਾਂ, ਤਾਂ ਮੈਂ ਗਾਹੇ ਬਗਾਹੇ ਜਦੋਂ ਵੀ ਮੇਰਾ ਕਦੇ ਸਮਾਂ ਲੱਗਦਾ ਹੈ ਤਾਂ ਮੈਂ ਉਸ ਸਕੂਲ ਦੇ ਵਿੱਚ ਜ਼ਰੂਰ ਗੇੜਾ ਲਗਾਉਣਾ ਅਤੇ ਦੇਖਦਾ ਉੱਥੇ ਵੀ ਪਹਿਲਾਂ ਦੇ ਨਾਲੋਂ ਹੁਣ ਤੱਕ ਕਿੰਨਾ ਜਿਹੜਾ ਉਹ ਸਕੂਲ ਬਦਲ ਚੁੱਕਿਆ।
ਜਿੱਦਾਂ ਕਿ ਸਰ, ਘਰ ਦੇ ਵਿੱਚ ਜਿਹੜੇ ਹੁੰਦੇ ਆ, ਪਹਿਲਾਂ ਤਾਂ ਉਹ ਮਾਤਾ ਪਿਤਾ ਹੁੰਦੇ ਆ ਜੋ ਬੱਚੇ ਨੂੰ ਸਹੀ ਤੇ ਗਲਤ ਸਿਖਾਉਂਦੇ ਆ, ਤੇ ਦੂਸਰੇ ਮਾਤਾ ਪਿਤਾ ਜਿਹੜੇ ਹੁੰਦੇ ਆ ਉਹ ਸਕੂਲ ਦੇ ਵਿੱਚ ਟੀਚਰ ਹੁੰਦੇ ਆ ਜੋ ਬੱਚਿਆਂ ਦੀ ਦੇਖਭਾਲ ਵੀ ਕਰਦੇ ਆ ਤੇ ਉਹਨਾਂ ਨੂੰ ਸਹੀ ਗਲਤ ਵੀ ਸਿਖਾਉਂਦੇ ਆ। ਤਾਂ ਵਿਦਿਆਰਥੀਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਟੀਚਰ ਦਾ ਜਿਹੜਾ ਰੋਲ ਹੁੰਦਾ ਉਹ ਬਹੁਤ ਹੀ ਅਹਿਮ ਹੁੰਦਾ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਕਿਸੇ ਵੀ ਵਿਦਿਆਰਥੀ ਦੀ ਜ਼ਿੰਦਗੀ ਦੇ ਵਿੱਚ ਅਧਿਆਪਕ ਦਾ ਜਿਹੜਾ ਰੋਲ ਆ ਉਹ ਬਹੁਤ ਅਹਿਮ ਹੈ। ਇਹ ਪੁਰਾਤਨ ਸਮੇਂ ਤੋਂ ਹੀ ਚੱਲਦਾ ਆਇਆ। ਜੇ ਅਸੀਂ ਦਰੋਣਾਚਾਰੀਆ ਜਾਂ ਇਕਲਵੇ ਦੀ ਵੀ ਉਦਾਹਰਣ ਲੈ ਲਈਏ ਤਾਂ ਟੀਚਰ ਦੀ ਲੋੜ ਤਾਂ ਵਿਦਿਆਰਥੀ ਨੂੰ ਹਮੇਸ਼ਾ ਰਹਿਣੀ ਹੀ ਹੈ, ਭਾਵੇਂ ਟੈਕਨੋਲੋਜੀ ਕਿਤਨੀ ਵੀ ਤਰੱਕੀ ਕਰ ਲਵੇ। ਅਧਿਆਪਕ ਹੈ ਜਿਹੜਾ ਉਹ ਵਿਦਿਆਰਥੀ ਦਾ ਰੋਲ ਮਾਡਲ ਹੁੰਦਾ ਹੈ। ਵਿਦਿਆਰਥੀ ਅਧਿਆਪਕ ਦਾ ਚਾਲ ਚੱਲਣ, ਉਸ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਇਸ ਕਰਕੇ ਜਿਹੜਾ ਅਧਿਆਪਕ ਹੈ ਉਹ ਇੱਕ ਰੋਲ ਮਾਡਲ ਹੈ, ਤਾਂ ਅਧਿਆਪਕ ਨੂੰ ਇੱਕ ਰੋਲ ਮਾਡਲ ਹੀ ਬਣ ਕੇ ਬੱਚਿਆਂ ਦਾ ਰਹਿਣਾ ਚਾਹੀਦਾ।
ਜੇਕਰ ਗੱਲ ਕਰ ਲਈ ਜਾਵੇ ਤਾਂ ਸਰ, ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਪ੍ਰਸ਼ਾਸਨ ਵੱਲੋਂ ਕਿੱਦਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਤਾਂ ਕਿ ਉਹਨਾਂ ਦੀ ਪੜ੍ਹਾਈ ਨੂੰ ਆਸਾਨ ਬਣਾਇਆ ਜਾ ਸਕੇ?
ਪੜ੍ਹਾਈ ਨੂੰ ਆਸਾਨ ਬਣਾਉਣ ਦੇ ਲਈ ਸਾਨੂੰ ਬਹੁਤ ਸਾਰੇ ਜਿਹੜੇ ਕੰਪਿਊਟਰ ਮੁਹੱਈਆ ਕਰਵਾਏ ਗਏ ਨੇ, ROT labs ਨੇ, ਜਿੱਥੇ ਵੱਖ-ਵੱਖ ਵਿਸ਼ਿਆਂ ਦੇ ਜਿਹੜੇ ਮਾਹਰ ਵਿਅਕਤੀ ਨੇ ਉਹਨਾਂ ਦੁਆਰਾ ਜਿਹੜੇ ਰਿਕਾਰਡਡ ਵੀਡੀਓਜ਼ ਨੇ ਜਾਂ ਲਾਈਵ ਵੀਡੀਓਜ਼ ਵੀ ਦਿਖਾਈਆਂ ਜਾਂਦੀਆਂ, ਕਿਉਂਕਿ ਇਹ ਇੱਕ ਗੱਲ ਬੜੀ ਕਲੀਅਰ ਹੈ ਵੀ ਬੱਚਾ ਕਿਤਾਬਾਂ ਦੇ ਨਾਲ ਨਾਲ ਜੇ ਕਿਸੇ ਚੀਜ਼ ਨੂੰ ਵੀਡੀਓ ਦੇ ਰੂਪ ਵਿੱਚ ਵੇਖਦਾ ਹੈ ਤਾਂ ਉਸ ਤੋਂ ਜ਼ਿਆਦਾ ਸਿੱਖਦਾ ਹੈ। ਤਾਂ ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਹੈ ਜਿਹੜੀ ਕੀਤੀ ਜਾਂਦੀ ਹੈ। ਅਧਿਆਪਕ ਵੀ ਆਪਣੇ ਤੌਰ 'ਤੇ ਬੱਚਿਆਂ ਨੂੰ ਉਹ ਵੀਡੀਓਜ਼ ਵੇਖਣ ਲਈ ਪ੍ਰੇਰਿਤ ਕਰਦੇ ਆ। ਸਮੇਂ-ਸਮੇਂ 'ਤੇ ਵਿਭਾਗ ਵੱਲੋਂ ਇਹ ਵੀਡੀਓਜ਼ ਨੇ ਜਿਹੜੀਆਂ ਸਾਨੂੰ ਭੇਜੀਆਂ ਜਾਂਦੀਆਂ, ਅਸੀਂ ਅੱਗੇ ਬੱਚਿਆਂ ਨੂੰ ਨਾਲ ਦੀ ਨਾਲ ਤਾਂ ਕਿ ਬੱਚੇ ਆਪਣੇ ਜਿਹੜਾ ਸਿਲੇਬਸ ਦੇ ਨਾਲ ਅਪਡੇਟ ਰਹਿਣ ਤੇ ਵੱਧ ਤੋਂ ਵੱਧ ਸਿੱਖਣ ਸਿਖਾਉਣ ਦੀ ਜਿਹੜੀ ਪ੍ਰਕਿਰਿਆ ਪੂਰੀ ਹੋ ਸਕੇ, ਤਾਂ ਉਹਨਾਂ ਤਕਨੀਕਾਂ ਦੀ ਜਿਹੜੀ ਅਸੀਂ ਪੂਰੀ ਵਰਤੋਂ ਕਰਦੇ ਹਾਂ।
ਤਾਂ ਸਰ, ਜਿੱਦਾਂ ਗੱਲ ਕਰ ਲਈ ਜਾਵੇ ਕਿ ਵਿਦਿਆਰਥੀਆਂ ਦੇ ਨਤੀਜੇ ਜੇਕਰ ਵੇਖੇ ਜਾਣ, ਕਿੱਦਾਂ ਦੇ ਨਤੀਜੇ ਜਿਹੜੇ ਉਹ ਵਿਦਿਆਰਥੀਆਂ ਦੇ ਸਾਹਮਣੇ ਆ ਰਹੇ ਨੇ?
ਨਤੀਜੇ ਠੀਕ ਆ ਰਹੇ ਨੇ ਜੀ, ਵਧੀਆ ਸਾਹਮਣੇ ਆ ਰਹੇ ਨੇ। ਬੱਚਿਆਂ ਦਾ ਜਿਹੜਾ ਸਿੱਖਣ ਪੱਧਰ ਹੈ, ਉਹ ਬਹੁਤ ਵਧੀਆ ਦਿਨ ਬ ਦਿਨ ਹੋ ਰਿਹਾ ਹੈ। ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤੋਂ ਵਧੇਰੇ ਵਿਦਿਆਰਥੀ ਜਿਹੜੇ ਮੱਲਾਂ ਮਾਰਨਗੇ।
ਤਾਂ ਸਰ, ਜੇਕਰ ਥੋੜ੍ਹਾ ਹਟ ਕੇ ਸਵਾਲ ਪੁੱਛਿਆ ਜਾਵੇ ਤੁਹਾਡੀ ਨਿੱਜੀ ਲਾਈਫ ਨੂੰ ਲੈ ਕੇ, ਕਿ ਤੁਹਾਡਾ ਟੀਚਰ ਬਣਨ ਦਾ ਸੁਪਨਾ ਬਚਪਨ ਤੋਂ ਸੀ?
ਬਿਲਕੁਲ ਜੀ, ਬਚਪਨ ਤੋਂ ਹੀ ਸੀ, ਕਿਉਂਕਿ ਮੇਰੇ ਪਿਤਾ ਜੀ ਅਧਿਆਪਕ ਸੀਗੇ, ਤਾਂ ਮੇਰਾ ਵੀ ਜਿਹੜਾ ਸੁਪਨਾ ਸੀਗਾ ਵੀ ਮੈਂ ਵੀ ਇੱਕ ਇਹਨਾਂ ਦੇ ਵਾਂਗ ਹੀ ਇੱਕ ਅਧਿਆਪਕ ਬਣਾਂ।
ਤਾਂ ਸਰ, ਅਖੀਰ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋਗੇ ਵਿਦਿਆਰਥੀਆਂ ਨੂੰ, ਜਾਂ ਫਿਰ ਕਹਿ ਦਈਏ ਕਿ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਵਿਦਿਆਰਥੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਿੱਖਿਆ ਜਿਹੜੀ, ਸਿੱਖਿਆ ਤੋਂ ਬਿਨਾਂ ਵਿਅਕਤੀ ਅਧੂਰਾ ਹੈ। ਇਹ ਕੇਵਲ ਇਹ ਨਹੀਂ ਹੈ ਵੀ ਰੁਜ਼ਗਾਰ ਪ੍ਰਾਪਤੀ ਲਈ ਅਸੀਂ ਪ੍ਰਾਪਤ ਕਰਨੀ ਹੈ, ਇੱਕ ਚੰਗਾ ਮਨੁੱਖ ਬਣਨ ਲਈ ਵੀ ਬੱਚੇ ਦਾ ਜਿਹੜਾ ਸਿੱਖਿਅਤ ਹੋਣਾ ਜ਼ਰੂਰੀ ਹੈ, ਤਾਂ ਹੀ ਜਿਹੜਾ ਸਾਡਾ ਜਿਹੜਾ ਸਮਾਜ ਹੈ ਸਮੇਂ ਦੇ ਹਾਣ ਦਾ ਬਣ ਸਕੂਗਾ, ਤਰੱਕੀ ਕਰੂਗਾ। ਬਾਕੀ ਪ੍ਰਸ਼ਾਸਨ ਤੋਂ ਸਾਡੀ ਮੰਗ ਹੈ ਵੀ ਜਿੱਥੇ ਇੰਨੀਆਂ ਜ਼ਿਆਦਾ ਸਹੂਲਤਾਂ ਸਾਨੂੰ ਦਿੱਤੀਆਂ ਹੋਈਆਂ, ਮਿਡ ਡੇ ਮੀਲ, ਬੱਚਿਆਂ ਨੂੰ ਫ੍ਰੀ ਵਰਦੀ, ਵੱਖ-ਵੱਖ ਵੋਕੇਸ਼ਨਲ ਪ੍ਰੋਗਰਾਮ, ਜਿਵੇਂ ਸਾਡੇ ਸਕੂਲ 'ਚ ਉਦਾਹਰਨ ਲੈ ਲਈਏ ਆਪਾਂ, ਇੱਥੇ information technology, beauty and wellness ਦੇ ਕਿੱਤਾ ਮੁਖੀ ਕੋਰਸ ਵੀ ਚਲਾਏ ਗਏ ਨੇ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਇੱਕ ਬਿਜ਼ਨਸ ਬਲਾਸਟਰ ਨਾਂ ਦੀ ਸਕੀਮ ਸ਼ੁਰੂ ਕੀਤੀ ਹੈ, ਖਾਸ ਕਰਕੇ ਜਿਹੜੇ ਪਲੱਸ 1, 2 ਦੇ ਵਿੱਚ ਬੱਚੇ ਪੜ੍ਹਦੇ ਹੈ, ਤਾਂ ਕਿ ਜੇਕਰ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੁਜ਼ਗਾਰ ਦੀ ਪ੍ਰਾਪਤੀ ਨਹੀਂ ਹੁੰਦੀ, ਸਰਕਾਰੀ ਨੌਕਰੀ ਨਹੀਂ ਮਿਲਦੀ, ਤਾਂ ਉਹ ਆਪਣਾ ਸਵੈ ਰੁਜ਼ਗਾਰ ਵੀ ਚਲਾ ਸਕਣ। ਉਸ ਦੇ ਲਈ ਇੱਕ ਬਿਜ਼ਨਸ ਬਲਾਸਟਰ ਨਾਂ ਦੀ ਸਕੀਮ ਸ਼ੁਰੂ ਕੀਤੀ ਹੈ। ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਹੈ। ਕੁਛ ਸੀਡ ਮਨੀ ਵੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣੇ ਪੈਰਾਂ ਸਿਰ ਖੜੋ ਸਕਣ।
ਤਾਂ ਸਰ, ਤੁਹਾਨੂੰ ਇਸ ਸਕੂਲ ਦੇ ਵਿੱਚ ਆਏ ਨੂੰ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ ਆਇਆਂ ਨੂੰ, ਤੇ ਤੁਹਾਡੇ ਸਟਾਫ ਦਾ ਕਿੱਦਾਂ ਦਾ ਯੋਗਦਾਨ ਰਿਹਾ ਤੁਹਾਡੇ ਨਾਲ?
ਮੈਨੂੰ ਮੈਡਮ ਇੱਥੇ ਆਏ ਨੂੰ ਤਕਰੀਬਨ 2 ਕੁ ਸਾਲ ਦਾ ਸਮਾਂ ਹੋਣ ਜਾ ਰਿਹਾ ਹੈ। ਸਟਾਫ ਹੈ ਜਿਹੜਾ ਮੇਰਾ ਬਹੁਤ ਹੀ ਕੋਆਪਰੇਟਿਵ ਹੈ। ਭਾਵੇਂ ਉੱਪਰਲੇ ਲੈਵਲ ਤੇ ਸਾਡੇ ਕੋਲ ਕੁਝ ਅਧਿਆਪਕਾਂ ਦੀ ਘਾਟ ਹੈ, ਪਰ ਸਟਾਫ ਦੇ ਸਹਿਯੋਗੀ ਰਵੱਈਏ ਕਾਰਨ ਕਦੇ ਮਹਿਸੂਸ ਨਹੀਂ ਹੋਇਆ। ਸਾਰਾ ਸਟਾਫ, ਚਾਹੇ ਲੇਡੀਜ਼, ਜੈਂਟਸ ਜੋ ਵੀ ਹੈਗੇ ਨੇ, ਬੱਚਿਆਂ ਦੀ ਪੜ੍ਹਾਈ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਔਰ ਪੂਰਨ ਜਿਹੜਾ ਸਹਿਯੋਗ ਮੈਨੂੰ ਦੇ ਰਹੇ ਨੇ।
ਤਾਂ ਸਰ, ਜੇਕਰ ਗੱਲ ਕਰ ਲਈ ਜਾਵੇ ਤਾਂ ਤੁਸੀਂ ਭਵਿੱਖ ਦੇ ਵਿੱਚ ਇਸ ਸਕੂਲ ਨੂੰ ਲੈ ਕੇ ਕਿੱਦਾਂ ਦੇ ਕੰਮ ਆ ਜਿਹੜੇ ਉਹ ਕਰੋਗੇ?
ਸਕੂਲ ਦੇ ਭਵਿੱਖ ਦੇ ਕੰਮ ਨੇ ਜਿਹੜੇ, ਸਾਡਾ ਜਿਹੜਾ ਮੇਨ ਕੰਮ ਹੈਗਾ, ਇੱਕ ਅਧਿਆਪਕ ਦਾ ਕੰਮ ਹੈ ਵੀ ਬੱਚਿਆਂ ਨੂੰ ਵਧੀਆ ਤੇ ਮਿਆਰੀ ਸਿੱਖਿਆ ਦੇਣੀ। ਇਸ ਦੇ ਲਈ ਸਾਡੀ ਕੋਸ਼ਿਸ਼ ਸਾਰੇ ਸਟਾਫ ਦੀ ਬਹੁਤ ਜ਼ਿਆਦਾ, ਅਸੀਂ ਇਹਦੇ ਵਿੱਚ ਲੱਗੇ ਹੋਏ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵਧੀਆ ਨੰਬਰ ਪ੍ਰਾਪਤ ਕਰਕੇ ਸਾਡੇ ਸਕੂਲ ਦਾ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰ ਸਕਣ, ਸਮਾਜ ਦੇ ਜਿਹੜੇ ਇੱਕ ਵਧੀਆ ਨਾਗਰਿਕ ਬਣ ਸਕਣ।
ਤਾਂ ਅੱਜ ਸਾਡੇ ਨਾਲ ਮੌਜੂਦ ਸਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੌਲਾ ਦੇ ਪ੍ਰਿੰਸੀਪਲ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਾਣਿਆ ਕਿ ਕਿੱਦਾਂ ਸਕੂਲ ਦੇ ਵਿੱਚ ਤਬਦੀਲੀਆਂ ਆਈਆਂ ਨੇ, ਕਿੱਦਾਂ ਸਕੂਲ ਦੀ ਨੁਹਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਹੀ ਬਦਲ ਦਿੱਤੀ ਗਈ ਆ ਤੇ ਉਹਨਾਂ ਅਧਿਆਪਕਾਂ ਨੂੰ ਵੀ ਮਿਲੇ ਜਿਨ੍ਹਾਂ ਦੀ ਛਤਰ ਹੇਠ ਅਸੀਂ ਸਹੀ ਗਲਤ ਸਿੱਖਿਆ ਤੇ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਣੀ ਹਾਂ ਇਜਾਜ਼ਤ। ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ, ਕੈਮਰਾ ਪਰਸਨ ਪਰਮਿੰਦਰ ਸ਼ਰਮਾ ਦੇ ਨਾਲ। BBN NETWORK PUNJAB ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਤੇ ਮੈਂ ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ। ਤਾਂ ਜਿੱਦਾਂ ਕਿ ਜਦੋਂ ਸਕੂਲ 'ਚ ਹੁੰਨੇ ਆ ਤਾਂ ਲੱਗਦਾ ਹੁੰਦਾਗਾ ਕਿ ਯਾਰ ਕਦੋਂ ਸਕੂਲ ਦੀ ਪੜ੍ਹਾਈ ਖਤਮ ਹੋਊ ਤੇ ਕਦੋਂ ਕਾਲਜ ਲਾਈਫ 'ਚ ਜਾਵਾਂਗੇ, ਪਰ ਜਦੋਂ ਕਾਲਜ ਲਾਈਫ 'ਚ ਚਲੇ ਜਾਂਦੇ ਆ ਤਾਂ ਫਿਰ ਹੁੰਦਾਗਾ ਕਿ ਇਸ ਨਾਲੋਂ ਤਾਂ ਵਧੀਆ ਸਕੂਲ ਹੀ ਸੀ, ਸਕੂਲ ਦੀ ਲਾਈਫ ਹੀ ਜਿਹੜੀ ਉਹ ਬਹੁਤ ਵਧੀਆ ਸੀ। ਤਾਂ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੌਲਾ ਵਿਖੇ, ਜਿੱਥੋਂ ਕਿ ਅਸੀਂ ਵੀ ਉੱਥੋਂ ਪੜ੍ਹਾਈ ਕੀਤੀ ਹੈਗੀ ਤੇ ਜਦੋਂ ਅਸੀਂ ਪੜ੍ਹਾਈ ਕਰਦੇ ਸੀ ਤਾਂ ਉੱਥੋਂ ਦੇ ਸਕੂਲ ਦਾ ਸਿਸਟਮ ਸੀ ਜਿਹੜਾ ਉਹ ਬਹੁਤ ਹੀ ਅਲੱਗ ਸੀ, ਪਰ ਅੱਜ ਜਦੋਂ ਇੱਥੇ 3 ਸਾਲਾਂ ਬਾਅਦ ਪਹੁੰਚੇ ਹਾਂ ਤਾਂ ਦੇਖਿਆ ਕਿ ਸਕੂਲ ਦੀ ਸਾਰੀ ਨੁਹਾਰ ਹੀ ਬਦਲ ਚੁੱਕੀ ਆ। ਤਾਂ ਅੱਜ ਇੱਥੋਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਾਂਗੇ ਤੇ ਮੁੜ ਯਾਦਾਂ ਨੂੰ ਤਾਜ਼ਾ ਕਰਾਂਗੇ ਤੇ ਜਾਣਾਂਗੇ ਉਹਨਾਂ ਤੋਂ ਕਿ ਕਿੱਦਾਂ ਦੀਆਂ ਤਬਦੀਲੀਆਂ ਨੇ ਜਿਹੜੀਆਂ ਉਹ ਆਈਆਂ ਨੇ। ਤਾਂ ਆਓ ਕਰਦੇ ਹਾਂ ਗੱਲਬਾਤ। BBN NETWORK PUNJAB ਵੱਲੋਂ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਇੱਥੇ ਪਹੁੰਚ ਕੇ ਬੜੀ ਹੀ ਖੁਸ਼ੀ ਹੋਈ ਆ ਤੇ ਬਹੁਤ ਹੀ ਜ਼ਿਆਦਾ ਜਿਹੜਾ ਦੇਖਣ ਨੂੰ ਮਤਲਬ ਸਕੂਨ ਮਿਲਿਆ ਕਿ ਅੱਜ ਫਿਰ ਜਿੱਥੋਂ ਪੜ੍ਹ ਕੇ ਉੱਠੇ ਹਾਂ ਉੱਥੇ ਸਕੂਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਤੇ ਅੱਜ ਇਹ ਵੀ ਦੇਖ ਕੇ ਸਰ ਬੜੀ ਖੁਸ਼ੀ ਹੋਈ ਹੈ ਕਿ ਜਿਨ੍ਹਾਂ ਦੇ ਹੱਥਾਂ 'ਚੋਂ ਅਸੀਂ ਪੜ੍ਹ ਕੇ ਲੰਘੇ ਹੈਗੇ, ਜਿਨ੍ਹਾਂ ਨੇ ਸਾਡੇ ਭਵਿੱਖ ਨੂੰ ਉਜਵਲ ਬਣਾਇਆ ਤੇ ਉਹਨਾਂ ਦੇ ਹੱਥਾਂ ਵਿੱਚ ਹੀ ਅੱਜ ਸਕੂਲ ਦੀ ਬਾਗਡੋਰ ਆ ਗਈ। ਤੇ ਸਰ ਜਿੱਦਾਂ ਕਿ ਜਿਨ੍ਹਾਂ ਨੇ ਸਾਡੇ ਭਵਿੱਖ ਨੂੰ ਉਜਵਲ ਬਣਾਇਆ ਤੇ ਉਹ ਹੋਰ ਵਿਦਿਆਰਥੀਆਂ ਦੇ ਭਵਿੱਖ ਨੂੰ ਵੀ ਉਜਵਲ ਬਣਾ ਰਹੇ ਆ। ਤੇ ਅੱਜ ਸਕੂਲ ਵਿੱਚ ਪਹੁੰਚੇ ਤੇ ਦੇਖਿਆ ਕਿ ਸਕੂਲ ਦੀ ਪੂਰੀ ਨੁਹਾਰ ਹੀ ਬਦਲ ਚੁੱਕੀ ਆ। ਤਾਂ ਸਰ ਕੀ ਕੀ ਤਬਦੀਲੀਆਂ ਨੇ ਜਿਹੜੀਆਂ ਉਹ ਸਕੂਲ ਦੇ ਵਿੱਚ ਆਈਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ BBN NETWORK PUNJAB ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਸਕੂਲ ਦੀ ਚੋਣ ਕੀਤੀ ਹੈ। ਦੂਸਰਾ, ਸਕੂਲਾਂ ਦੇ ਵਿੱਚ ਤਬਦੀਲੀ ਇਕੱਲੇ ਇਸ ਸਕੂਲ 'ਚ ਹੀ ਨਹੀਂ ਆਈ, ਪੰਜਾਬ ਦੇ ਸਾਰੇ ਸਕੂਲਾਂ 'ਚ ਹੀ ਤਬਦੀਲੀ ਆਈ ਹੋਈ ਹੈ। ਪੰਜਾਬ ਸਰਕਾਰ ਦੀ ਵਿਸ਼ੇਸ਼ ਤਵੱਜੋ ਹੈ ਜਿਹੜੀ ਇਨਫਰਾਸਟਰਕਚਰ ਵੱਲ ਧਿਆਨ ਦਿੱਤਾ ਹੋਇਆ ਹੈ ਤਾਂ ਕਿ ਜਿਹੜੇ ਬੱਚੇ ਹੈ ਸਮੇਂ ਦੇ ਹਾਣੀ ਬਣ ਸਕਣ ਅਤੇ ਸਮੇਂ ਦੇ ਅਨੁਸਾਰ ਜੋ ਸਮੇਂ ਦੀ ਲੋੜ ਹੈ ਉਹ ਸਿੱਖਿਆ, ਮਿਆਰੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾ ਸਕੇ।
ਸਰ ਜਿਵੇਂ ਕਿ ਵੇਖਿਆ ਜਾਵੇ ਅੱਜ ਕੱਲ੍ਹ ਦੇ ਸਰਕਾਰੀ ਸਕੂਲ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਉੱਤੇ ਜਿਹੜਾ ਆਪਣਾ ਸਥਾਨ ਹਾਸਿਲ ਕਰ ਰਹੇ ਆ। ਜਿਵੇਂ ਕਿ ਵੇਖਿਆ ਜਾਵੇ ਸਰਕਾਰੀ ਸਕੂਲ ਵੀ ਹੁਣ ਕਨਵੈਂਟ ਸਕੂਲ ਦੀ ਤਰ੍ਹਾਂ ਹੀ ਬਣ ਰਹੇ ਹੈਗੇ ਤੇ ਪ੍ਰਾਈਵੇਟ ਸਕੂਲ ਦੇ ਬੱਚੇ ਜਿਹੜੇ ਹਟ ਕੇ ਸਰਕਾਰੀ ਸਕੂਲਾਂ ਦੇ ਵਿੱਚ ਆ ਜਿਹੜਾ ਉਹ ਆ ਰਹੇ ਨੇ, ਤਾਂ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਪਹਿਲਾਂ ਇੱਕ ਮਿੱਥ ਸੀ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ। ਹੁਣ ਜੋ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਨੇ, ਮੈਰਿਟ ਬੇਸ 'ਤੇ ਟੈਸਟ ਪਾਸ ਕਰਕੇ ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ। ਹਾਇਰ ਕੁਆਲੀਫਿਕੇਸ਼ਨ ਵਾਲੇ ਅਧਿਆਪਕ ਹੈ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਦੇ ਨੇ। ਤਾਂ ਪੇਰੈਂਟਸ ਜਦੋਂ ਪੜ੍ਹਾਈ ਦਾ ਜਿਹੜਾ ਸਟੈਂਡਰਡ ਵੇਖਦੇ ਹੈ, ਤਾਂ ਇਸ ਨੂੰ ਵੇਖਦੇ ਹੋਏ ਕੁਛ ਕੁ ਬੱਚੇ ਆ ਜਿਹੜੇ ਉਹ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲਾ ਲੈ ਲੈਂਦੇ।
ਸਰ, ਜੇਕਰ ਵੇਖਿਆ ਜਾਵੇ ਤਾਂ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀਆਂ ਘਾਟਾਂ ਨੇ ਜਿਹੜੀਆਂ ਉਹ ਹਜੇ ਵੀ ਸਕੂਲ ਦੇ ਵਿੱਚ ਪਈਆਂ ਨੇ? ਬਲਕਿ ਜੇ ਸਹੂਲਤਾਂ ਵੀ ਜੇਕਰ ਦੇਖੀਏ ਤਾਂ ਹੈ ਵੀ ਨੇ ਤੇ ਪਰ ਸਹੂਲਤਾਂ ਦੇ ਨਾਲ ਨਾਲ ਕੁਝ ਕੁ ਘਾਟਾਂ ਹੈਗੀਆਂ ਨੇ, ਤਾਂ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀਆਂ ਘਾਟਾਂ ਨੇ ਜਿਹੜੀਆਂ ਉਹ ਪੂਰੀਆਂ ਕਰਨ ਤਾਂ ਕਿ ਵਿਦਿਆਰਥੀਆਂ ਦੇ ਜੀਵਨ ਨੂੰ ਹੋਰ ਵਧੀਆ ਬਣਾਇਆ ਜਾ ਸਕੇ?
ਸਿੱਖਿਆ ਵਿਭਾਗ ਹੈ ਜਿਹੜਾ ਇੱਕ ਬਹੁਤ ਵੱਡਾ ਵਿਭਾਗ ਹੈ। ਇਸ ਦੇ ਵਿੱਚ ਸਰਕਾਰ ਤਨਦੇਹੀ ਦੇ ਨਾਲ ਲੱਗੀ ਹੋਈ ਹੈ ਇਹਦੀਆਂ ਲੋੜਾਂ ਪੂਰੀਆਂ ਕਰਨ ਲਈ। ਫਿਰ ਵੀ ਸਕੂਲ ਮੁਖੀ ਜਾਂ ਕੁਛ ਕੁ ਸਕੂਲਾਂ ਦੇ ਵਿੱਚ ਜਿਹੜੀ ਟੀਚਿੰਗ ਸਟਾਫ ਦੀ ਘਾਟ ਹੈ, ਉਹ ਸਰਕਾਰ ਨੂੰ ਜ਼ਰੂਰ ਬੇਨਤੀ ਹੈ ਵੀ ਪਹਿਲ ਦੇ ਆਧਾਰ 'ਤੇ ਜਿਹੜਾ ਇਹਦੇ ਵੱਲ ਤਵੱਜੋ ਦਿੱਤੀ ਜਾਵੇ, ਤਾਂ ਜੋ ਸਰਕਾਰੀ ਸਕੂਲ ਨੇ ਜਿਹੜੇ ਸੱਚਮੁੱਚ ਹੀ ਵਿੱਦਿਆ ਦੇ ਕੇ ਬੱਚਿਆਂ ਨੂੰ ਪੰਜਾਬ ਦੀ ਸ਼ਾਨ ਬਣ ਸਕਣ।
ਸਰ, ਜਿਵੇਂ ਕਿ ਹੁਣ ਅਸੀਂ ਵੀ ਸਟੂਡੈਂਟ ਲਾਈਫ ਦੇ ਵਿੱਚ ਚੱਲ ਰਹੇ ਹੈਗੇ ਤੇ ਹਾਲਾਂਕਿ ਗ੍ਰੈਜੂਏਸ਼ਨ ਵੀ ਹੋ ਗਈ, ਚਲੋ ਹਨਾ, ਅੱਗੇ ਪੋਸਟ ਗ੍ਰੈਜੂਏਸ਼ਨ ਵੀ ਕਰਨੀ ਆ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿੱਦਾਂ ਅਸੀਂ ਸਕੂਲ ਨੂੰ ਯਾਦ ਕਰਦੇ ਹਾਂ ਤਾਂ ਤੁਹਾਡੇ ਵੀ ਕੀ ਸਕੂਲ ਦੇ ਪਲ ਆ ਜਿਹੜੇ ਉਹ ਚੇਤੇ ਆਉਂਦੇ ਨੇ?
ਬਿਲਕੁਲ ਜੀ, ਸਕੂਲ ਦਾ ਸਮਾਂ ਜਿਹੜਾ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦਾ ਉਹ ਕਦੇ ਵੀ ਨਹੀਂ ਭੁੱਲ ਸਕਦਾ। ਮੈਂ ਖੁਦ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਵਿਦਿਆਰਥੀ ਹਾਂ, ਤਾਂ ਮੈਂ ਗਾਹੇ ਬਗਾਹੇ ਜਦੋਂ ਵੀ ਮੇਰਾ ਕਦੇ ਸਮਾਂ ਲੱਗਦਾ ਹੈ ਤਾਂ ਮੈਂ ਉਸ ਸਕੂਲ ਦੇ ਵਿੱਚ ਜ਼ਰੂਰ ਗੇੜਾ ਲਗਾਉਣਾ ਅਤੇ ਦੇਖਦਾ ਉੱਥੇ ਵੀ ਪਹਿਲਾਂ ਦੇ ਨਾਲੋਂ ਹੁਣ ਤੱਕ ਕਿੰਨਾ ਜਿਹੜਾ ਉਹ ਸਕੂਲ ਬਦਲ ਚੁੱਕਿਆ।
ਜਿੱਦਾਂ ਕਿ ਸਰ, ਘਰ ਦੇ ਵਿੱਚ ਜਿਹੜੇ ਹੁੰਦੇ ਆ, ਪਹਿਲਾਂ ਤਾਂ ਉਹ ਮਾਤਾ ਪਿਤਾ ਹੁੰਦੇ ਆ ਜੋ ਬੱਚੇ ਨੂੰ ਸਹੀ ਤੇ ਗਲਤ ਸਿਖਾਉਂਦੇ ਆ, ਤੇ ਦੂਸਰੇ ਮਾਤਾ ਪਿਤਾ ਜਿਹੜੇ ਹੁੰਦੇ ਆ ਉਹ ਸਕੂਲ ਦੇ ਵਿੱਚ ਟੀਚਰ ਹੁੰਦੇ ਆ ਜੋ ਬੱਚਿਆਂ ਦੀ ਦੇਖਭਾਲ ਵੀ ਕਰਦੇ ਆ ਤੇ ਉਹਨਾਂ ਨੂੰ ਸਹੀ ਗਲਤ ਵੀ ਸਿਖਾਉਂਦੇ ਆ। ਤਾਂ ਵਿਦਿਆਰਥੀਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਟੀਚਰ ਦਾ ਜਿਹੜਾ ਰੋਲ ਹੁੰਦਾ ਉਹ ਬਹੁਤ ਹੀ ਅਹਿਮ ਹੁੰਦਾ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਕਿਸੇ ਵੀ ਵਿਦਿਆਰਥੀ ਦੀ ਜ਼ਿੰਦਗੀ ਦੇ ਵਿੱਚ ਅਧਿਆਪਕ ਦਾ ਜਿਹੜਾ ਰੋਲ ਆ ਉਹ ਬਹੁਤ ਅਹਿਮ ਹੈ। ਇਹ ਪੁਰਾਤਨ ਸਮੇਂ ਤੋਂ ਹੀ ਚੱਲਦਾ ਆਇਆ। ਜੇ ਅਸੀਂ ਦਰੋਣਾਚਾਰੀਆ ਜਾਂ ਇਕਲਵੇ ਦੀ ਵੀ ਉਦਾਹਰਨ ਲੈ ਲਈਏ ਤਾਂ ਟੀਚਰ ਦੀ ਲੋੜ ਤਾਂ ਵਿਦਿਆਰਥੀ ਨੂੰ ਹਮੇਸ਼ਾ ਰਹਿਣੀ ਹੀ ਹੈ, ਭਾਵੇਂ ਟੈਕਨੋਲੋਜੀ ਕਿਤਨੀ ਵੀ ਤਰੱਕੀ ਕਰ ਲਵੇ। ਅਧਿਆਪਕ ਹੈ ਜਿਹੜਾ ਉਹ ਵਿਦਿਆਰਥੀ ਦਾ ਰੋਲ ਮਾਡਲ ਹੁੰਦਾ ਹੈ। ਵਿਦਿਆਰਥੀ ਅਧਿਆਪਕ ਦਾ ਚਾਲ ਚੱਲਣ, ਉਸ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਇਸ ਕਰਕੇ ਜਿਹੜਾ ਅਧਿਆਪਕ ਹੈ ਉਹ ਇੱਕ ਰੋਲ ਮਾਡਲ ਹੈ, ਤਾਂ ਅਧਿਆਪਕ ਨੂੰ ਇੱਕ ਰੋਲ ਮਾਡਲ ਹੀ ਬਣ ਕੇ ਬੱਚਿਆਂ ਦਾ ਰਹਿਣਾ ਚਾਹੀਦਾ।
ਜੇਕਰ ਗੱਲ ਕਰ ਲਈ ਜਾਵੇ ਤਾਂ ਸਰ, ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਪ੍ਰਸ਼ਾਸਨ ਵੱਲੋਂ ਕਿੱਦਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਤਾਂ ਕਿ ਉਹਨਾਂ ਦੀ ਪੜ੍ਹਾਈ ਨੂੰ ਆਸਾਨ ਬਣਾਇਆ ਜਾ ਸਕੇ?
ਪੜ੍ਹਾਈ ਨੂੰ ਆਸਾਨ ਬਣਾਉਣ ਦੇ ਲਈ ਸਾਨੂੰ ਬਹੁਤ ਸਾਰੇ ਜਿਹੜੇ ਕੰਪਿਊਟਰ ਮੁਹੱਈਆ ਕਰਵਾਏ ਗਏ ਨੇ, ROT labs ਨੇ, ਜਿੱਥੇ ਵੱਖ-ਵੱਖ ਵਿਸ਼ਿਆਂ ਦੇ ਜਿਹੜੇ ਮਾਹਰ ਵਿਅਕਤੀ ਨੇ ਉਹਨਾਂ ਦੁਆਰਾ ਜਿਹੜੇ ਰਿਕਾਰਡਡ ਵੀਡੀਓਜ਼ ਨੇ ਜਾਂ ਲਾਈਵ ਵੀਡੀਓਜ਼ ਵੀ ਦਿਖਾਈਆਂ ਜਾਂਦੀਆਂ, ਕਿਉਂਕਿ ਇਹ ਇੱਕ ਗੱਲ ਬੜੀ ਕਲੀਅਰ ਹੈ ਵੀ ਬੱਚਾ ਕਿਤਾਬਾਂ ਦੇ ਨਾਲ ਨਾਲ ਜੇ ਕਿਸੇ ਚੀਜ਼ ਨੂੰ ਵੀਡੀਓ ਦੇ ਰੂਪ ਵਿੱਚ ਵੇਖਦਾ ਹੈ ਤਾਂ ਉਸ ਤੋਂ ਜ਼ਿਆਦਾ ਸਿੱਖਦਾ ਹੈ।
ਤਾਂ ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਹੈ ਜਿਹੜੀ ਕੀਤੀ ਜਾਂਦੀ ਹੈ। ਅਧਿਆਪਕ ਵੀ ਆਪਣੇ ਤੌਰ ਤੇ ਬੱਚਿਆਂ ਨੂੰ ਉਹ ਵੀਡੀਓਜ਼ ਵੇਖਣ ਲਈ ਪ੍ਰੇਰਿਤ ਕਰਦੇ ਆ। ਸਮੇਂ-ਸਮੇਂ ਤੇ ਵਿਭਾਗ ਵੱਲੋਂ ਇਹ ਵੀਡੀਓਜ਼ ਨੇ ਜਿਹੜੀਆਂ ਸਾਨੂੰ ਭੇਜੀਆਂ ਜਾਂਦੀਆਂ, ਅਸੀਂ ਅੱਗੇ ਬੱਚਿਆਂ ਨੂੰ ਨਾਲ ਦੀ ਨਾਲ, ਤਾਂ ਕਿ ਬੱਚੇ ਆਪਣੇ ਜਿਹੜਾ ਸਿਲੇਬਸ ਦੇ ਨਾਲ ਅਪਡੇਟ ਰਹਿਣ ਤੇ ਵੱਧ ਤੋਂ ਵੱਧ ਸਿੱਖਣ ਸਿਖਾਉਣ ਦੀ ਜਿਹੜੀ ਪ੍ਰਕਿਰਿਆ ਪੂਰੀ ਹੋ ਸਕੇ, ਤਾਂ ਉਹਨਾਂ ਤਕਨੀਕਾਂ ਦੀ ਜਿਹੜੀ ਅਸੀਂ ਪੂਰੀ ਵਰਤੋਂ ਕਰਦੇ ਹਾਂ।
ਤਾਂ ਸਰ, ਜਿੱਦਾਂ ਗੱਲ ਕਰ ਲਈ ਜਾਵੇ ਕਿ ਵਿਦਿਆਰਥੀਆਂ ਦੇ ਨਤੀਜੇ ਜੇਕਰ ਵੇਖੇ ਜਾਣ, ਕਿੱਦਾਂ ਦੇ ਨਤੀਜੇ ਜਿਹੜੇ ਉਹ ਵਿਦਿਆਰਥੀਆਂ ਦੇ ਸਾਹਮਣੇ ਆ ਰਹੇ ਨੇ?
ਨਤੀਜੇ ਠੀਕ ਆ ਰਹੇ ਨੇ ਜੀ, ਵਧੀਆ ਸਾਹਮਣੇ ਆ ਰਹੇ ਨੇ। ਬੱਚਿਆਂ ਦਾ ਜਿਹੜਾ ਸਿੱਖਣ ਪੱਧਰ ਹੈ, ਉਹ ਬਹੁਤ ਵਧੀਆ ਦਿਨ ਬ ਦਿਨ ਹੋ ਰਿਹਾ ਹੈ। ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤੋਂ ਵਧੇਰੇ ਵਿਦਿਆਰਥੀ ਜਿਹੜੇ ਮੱਲਾਂ ਮਾਰਨਗੇ।
ਤਾਂ ਸਰ, ਜੇਕਰ ਥੋੜਾ ਹਟ ਕੇ ਸਵਾਲ ਪੁੱਛਿਆ ਜਾਵੇ ਤੁਹਾਡੀ ਨਿੱਜੀ ਲਾਈਫ ਨੂੰ ਲੈ ਕੇ, ਕਿ ਤੁਹਾਡਾ ਟੀਚਰ ਬਣਨ ਦਾ ਸੁਪਨਾ ਬਚਪਨ ਤੋਂ ਸੀ?
ਬਿਲਕੁਲ ਜੀ, ਬਚਪਨ ਤੋਂ ਹੀ ਸੀ, ਕਿਉਂਕਿ ਮੇਰੇ ਪਿਤਾ ਜੀ ਅਧਿਆਪਕ ਸੀਗੇ, ਤਾਂ ਮੇਰਾ ਵੀ ਜਿਹੜਾ ਸੁਪਨਾ ਸੀਗਾ ਵੀ ਮੈਂ ਵੀ ਇੱਕ ਇਹਨਾਂ ਦੇ ਵਾਂਗ ਹੀ ਇੱਕ ਅਧਿਆਪਕ ਬਣਾਂ।
ਤਾਂ ਸਰ, ਅਖੀਰ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋਗੇ ਵਿਦਿਆਰਥੀਆਂ ਨੂੰ, ਜਾਂ ਫਿਰ ਕਹਿ ਦਈਏ ਕਿ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਵਿਦਿਆਰਥੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਸਿੱਖਿਆ ਜਿਹੜੀ, ਸਿੱਖਿਆ ਤੋਂ ਬਿਨਾਂ ਵਿਅਕਤੀ ਅਧੂਰਾ ਹੈ। ਇਹ ਕੇਵਲ ਇਹ ਨਹੀਂ ਹੈ ਵੀ ਰੁਜ਼ਗਾਰ ਪ੍ਰਾਪਤੀ ਲਈ ਅਸੀਂ ਪ੍ਰਾਪਤ ਕਰਨੀ ਹੈ, ਇੱਕ ਚੰਗਾ ਮਨੁੱਖ ਬਣਨ ਲਈ ਵੀ ਬੱਚੇ ਦਾ ਜਿਹੜਾ ਸਿੱਖਿਅਤ ਹੋਣਾ ਜ਼ਰੂਰੀ ਹੈ, ਤਾਂ ਹੀ ਜਿਹੜਾ ਸਾਡਾ ਜਿਹੜਾ ਸਮਾਜ ਹੈ ਸਮੇਂ ਦੇ ਹਾਣ ਦਾ ਬਣ ਸਕੂਗਾ, ਤਰੱਕੀ ਕਰੂਗਾ। ਬਾਕੀ ਪ੍ਰਸ਼ਾਸਨ ਤੋਂ ਸਾਡੀ ਮੰਗ ਹੈ ਵੀ ਜਿੱਥੇ ਇੰਨੀਆਂ ਜ਼ਿਆਦਾ ਸਹੂਲਤਾਂ ਸਾਨੂੰ ਦਿੱਤੀਆਂ ਹੋਈਆਂ, ਮਿਡ ਡੇ ਮੀਲ, ਬੱਚਿਆਂ ਨੂੰ ਫ੍ਰੀ ਵਰਦੀ, ਵੱਖ-ਵੱਖ ਵੋਕੇਸ਼ਨਲ ਪ੍ਰੋਗਰਾਮ, ਜਿਵੇਂ ਸਾਡੇ ਸਕੂਲ 'ਚ ਉਦਾਹਰਨ ਲੈ ਲਈਏ ਆਪਾਂ, ਇੱਥੇ Information Technology, Beauty and Wellness ਦੇ ਕਿੱਤਾ ਮੁਖੀ ਕੋਰਸ ਵੀ ਚਲਾਏ ਗਏ ਨੇ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਇੱਕ ਬਿਜ਼ਨਸ ਬਲਾਸਟਰ ਨਾਂ ਦੀ ਸਕੀਮ ਸ਼ੁਰੂ ਕੀਤੀ ਹੈ, ਖਾਸ ਕਰਕੇ ਜਿਹੜੇ ਪਲੱਸ 1, 2 ਦੇ ਵਿੱਚ ਬੱਚੇ ਪੜ੍ਹਦੇ ਹੈ, ਤਾਂ ਕਿ ਜੇਕਰ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੁਜ਼ਗਾਰ ਦੀ ਪ੍ਰਾਪਤੀ ਨਹੀਂ ਹੁੰਦੀ, ਸਰਕਾਰੀ ਨੌਕਰੀ ਨਹੀਂ ਮਿਲਦੀ, ਤਾਂ ਉਹ ਆਪਣਾ ਸਵੈ ਰੁਜ਼ਗਾਰ ਵੀ ਚਲਾ ਸਕਣ। ਉਸ ਦੇ ਲਈ ਇੱਕ ਬਿਜ਼ਨਸ ਬਲਾਸਟਰ ਨਾਂ ਦੀ ਸਕੀਮ ਸ਼ੁਰੂ ਕੀਤੀ ਹੈ। ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਹੈ। ਕੁਛ ਸੀਡ ਮਨੀ ਵੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣੇ ਪੈਰਾਂ ਸਿਰ ਖੜੋ ਸਕਣ।
ਤਾਂ ਸਰ, ਤੁਹਾਨੂੰ ਇਸ ਸਕੂਲ ਦੇ ਵਿੱਚ ਆਏ ਨੂੰ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ ਆਇਆਂ ਨੂੰ, ਤੇ ਤੁਹਾਡੇ ਸਟਾਫ ਦਾ ਕਿੱਦਾਂ ਦਾ ਯੋਗਦਾਨ ਰਿਹਾ ਤੁਹਾਡੇ ਨਾਲ?
ਮੈਨੂੰ ਮੈਡਮ ਇੱਥੇ ਆਏ ਨੂੰ ਤਕਰੀਬਨ 2 ਕੁ ਸਾਲ ਦਾ ਸਮਾਂ ਹੋਣ ਜਾ ਰਿਹਾ ਹੈ। ਸਟਾਫ ਹੈ ਜਿਹੜਾ ਮੇਰਾ ਬਹੁਤ ਹੀ ਕੋਆਪਰੇਟਿਵ ਹੈ। ਭਾਵੇਂ ਉੱਪਰਲੇ ਲੈਵਲ ਤੇ ਸਾਡੇ ਕੋਲ ਕੁਝ ਅਧਿਆਪਕਾਂ ਦੀ ਘਾਟ ਹੈ, ਪਰ ਸਟਾਫ ਦੇ ਸਹਿਯੋਗੀ ਰਵੱਈਏ ਕਾਰਨ ਕਦੇ ਮਹਿਸੂਸ ਨਹੀਂ ਹੋਇਆ। ਸਾਰਾ ਸਟਾਫ, ਚਾਹੇ ਲੇਡੀਜ਼, ਜੈਂਟਸ ਜੋ ਵੀ ਹੈਗੇ ਨੇ, ਬੱਚਿਆਂ ਦੀ ਪੜ੍ਹਾਈ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਔਰ ਪੂਰਨ ਜਿਹੜਾ ਸਹਿਯੋਗ ਮੈਨੂੰ ਦੇ ਰਹੇ ਨੇ।
ਤਾਂ ਸਰ, ਜੇਕਰ ਗੱਲ ਕਰ ਲਈ ਜਾਵੇ ਤਾਂ ਤੁਸੀਂ ਭਵਿੱਖ ਦੇ ਵਿੱਚ ਇਸ ਸਕੂਲ ਨੂੰ ਲੈ ਕੇ ਕਿੱਦਾਂ ਦੇ ਕੰਮ ਆ ਜਿਹੜੇ ਉਹ ਕਰੋਗੇ?
ਸਕੂਲ ਦੇ ਭਵਿੱਖ ਦੇ ਕੰਮ ਨੇ ਜਿਹੜੇ, ਸਾਡਾ ਜਿਹੜਾ ਮੇਨ ਕੰਮ ਹੈਗਾ, ਇੱਕ ਅਧਿਆਪਕ ਦਾ ਕੰਮ ਹੈ ਵੀ ਬੱਚਿਆਂ ਨੂੰ ਵਧੀਆ ਤੇ ਮਿਆਰੀ ਸਿੱਖਿਆ ਦੇਣੀ। ਇਸ ਦੇ ਲਈ ਸਾਡੀ ਕੋਸ਼ਿਸ਼ ਸਾਰੇ ਸਟਾਫ ਦੀ ਬਹੁਤ ਜ਼ਿਆਦਾ, ਅਸੀਂ ਇਹਦੇ ਵਿੱਚ ਲੱਗੇ ਹੋਏ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵਧੀਆ ਨੰਬਰ ਪ੍ਰਾਪਤ ਕਰਕੇ ਸਾਡੇ ਸਕੂਲ ਦਾ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰ ਸਕਣ, ਸਮਾਜ ਦੇ ਜਿਹੜੇ ਇੱਕ ਵਧੀਆ ਨਾਗਰਿਕ ਬਣ ਸਕਣ।
ਤਾਂ ਅੱਜ ਸਾਡੇ ਨਾਲ ਮੌਜੂਦ ਸਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੌਲਾ ਦੇ ਪ੍ਰਿੰਸੀਪਲ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਾਣਿਆ ਕਿ ਕਿੱਦਾਂ ਸਕੂਲ ਦੇ ਵਿੱਚ ਤਬਦੀਲੀਆਂ ਆਈਆਂ ਨੇ, ਕਿੱਦਾਂ ਸਕੂਲ ਦੀ ਨੁਹਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਹੀ ਬਦਲ ਦਿੱਤੀ ਗਈ ਆ ਤੇ ਉਹਨਾਂ ਅਧਿਆਪਕਾਂ ਨੂੰ ਵੀ ਮਿਲੇ ਜਿਨ੍ਹਾਂ ਦੀ ਛਤਰ ਹੇਠ ਅਸੀਂ ਸਹੀ ਗਲਤ ਸਿੱਖਿਆ ਤੇ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਣੀ ਹਾਂ।